ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਮਨ ਮਾਇਆ ਮੈਂ ਫਦ ਰਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕਉਨੇ ਕਾਮ। ਮਨ ਮਾਇਆ ਮੈਂ ਫਦ ਰਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕਉਨੇ ਕਾਮ। ਪਰਮ ਅਤੀ ਸਤਿਕਾਰਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵਡਭਾਗੇ ਹਾਂ ਜੋ ਰੋਜ਼ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ। ਫਤਿਹ ਨਾਲ ਸਾਂਝ ਪਾਈਏ ਜੀ, ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਪਵਿੱਤਰ ਸ਼ਲੋਕਾਂ ਚੋਂ ਅੱਜ ਆਪਾਂ 30 ਨੰਬਰ ਸ਼ਲੋਕ ਜਿਹੜਾ ਉਹ ਵਿਚਾਰਨ ਦੇ ਯਤਨ ਕਰਨਾ ਹੈ। ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਵੀ ਮਨ ਮਾਇਆ ਮੈਂ ਫਦ ਰਿਓ, ਬਿਸਰਿਓ ਗੋਬਿੰਦ ਨਾਮ। ਕਹਿੰਦੇ ਜਿਸ ਮਨੁੱਖ ਦਾ ਮਨ ਹਰ ਵੇਲੇ ਮਾਇਆ ਵਿੱਚ ਫਸਿਆ ਰਹਿੰਦਾ, ਹਰ ਵਕਤ, ਕਹਿੰਦੇ ਉਸ ਨੂੰ ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ, ਵਿਸਰ ਜਾਂਦਾ ਹੈ। ਮਨ ਮਾਇਆ ਮੈਂ ਫਦ ਰਿਓ, ਫਦ ਰਿਓ ਦਾ ਭਾਵ ਹੈ ਫਸਿਆ ਰਹਿਣਾ। ਬਿਸਰਿਓ ਗੋਬਿੰਦ ਨਾਮ, ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਯਾਦ ਭੁੱਲ ਜਾਂਦੀ ਹੈ। ਕਹੋ ਨਾਨਕ, ਹੇ ਨਾਨਕ ਆਖ, ਬਿਨ ਹਰ ਭਜਨ, ਪਰਮਾਤਮਾ ਦੇ ਨਾਮ ਤੋਂ ਬਿਨਾ, ਭਜਨ ਤੋਂ ਬਿਨਾ, ਜੀਵਨ ਕਉਨੇ ਕਾਮ, ਜਿਉਣਾ ਕਿਸੇ ਕੰਮ ਦਾ ਨਹੀਂ।
ਪਰਮਾਤਮਾ ਦੇ ਨਾਮ ਤੋਂ ਬਗੈਰ ਜਿਉਣਾ, ਉਹ ਜੀਵਨ ਕਿਸੇ ਕੰਮ ਦਾ ਨਹੀਂ ਹੈ। ਜੇ ਨਾਮ ਨਹੀਂ ਹੈ, ਪਰਮਾਤਮਾ ਦੀ ਬੰਦਗੀ ਨਹੀਂ ਹੈ ਜੀਵਨ 'ਚ। ਅਕਸਰ ਮਾਇਆ 'ਚ ਫਸਿਆ ਹੋਇਆ ਮਨੁੱਖ ਪਰਮਾਤਮਾ ਦੇ ਨਾਮ ਨੂੰ ਭੁੱਲ ਜਾਂਦਾ ਹੈ, ਪਰਮਾਤਮਾ ਦੀ ਬੰਦਗੀ ਨੂੰ ਵਿਸਾਰ ਦਿੰਦਾ ਹੈ, ਜਿਹੜੇ ਮਾਇਆ ਦੇ ਵਿੱਚ ਖਚਿਤ ਹੋ ਜਾਂਦੇ ਪੂਰੀ ਤਰ੍ਹਾਂ। ਜਿਵੇਂ ਨਸ਼ੇ 'ਚ ਖੁੱਭਿਆ ਹੋਇਆ ਮਨੁੱਖ, ਦੁਨਿਆਵੀ ਤੌਰ ਤੇ ਜੇ ਕੋਈ ਮਨੁੱਖ ਨਸ਼ੇ 'ਚ ਖੁੱਭਿਆ, ਨਸ਼ੇ 'ਚ ਪੂਰਨ ਤੌਰ ਤੇ ਫਸਿਆ, ਅਕਸਰ ਉਹ ਮਨੁੱਖ ਕੀਮਤੀ ਚੀਜ਼ਾਂ ਨੂੰ ਵਿਸਾਰ ਦਿੰਦਾ ਹੈ। ਨਸ਼ੇ 'ਚ ਫਸਿਆ ਮਨੁੱਖ ਘਰ 'ਚ ਪਈਆਂ ਕੀਮਤੀ ਚੀਜ਼ਾਂ ਨੂੰ ਵੀ ਵੇਚ ਦਿੰਦਾ ਹੈ। ਉਹਨੂੰ ਇਸ ਗੱਲ ਦੀ ਪਰਵਾਹ ਨਹੀਂ ਹੁੰਦੀ ਵੀ ਜਿਹੜੀ ਚੀਜ਼ ਮੈਂ ਵੇਚ ਰਿਹਾ ਹਾਂ ਉਹ ਬੜੀ ਕੀਮਤੀ ਹੈ ਤੇ ਬੜੀ ਮੁਸ਼ੱਕਤ ਘਾਲ ਨਾਲ ਮਿਲੀ ਹੈ, ਬੜੀ ਮਿਹਨਤ ਕਰਕੇ ਮਿਲੀ ਹੈ, ਇਸ ਗੱਲ ਦੀ ਉਹਨੂੰ ਪਰਵਾਹ ਨਹੀਂ ਹੁੰਦੀ। ਨਸ਼ੇ 'ਚ ਡੁੱਬਿਆ ਮਨੁੱਖ ਕੀਮਤੀ ਤੋਂ ਕੀਮਤੀ ਚੀਜ਼ਾਂ ਵੇਚ ਦਿੰਦਾ ਹੈ। ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਮਾਇਆ ਦੇ ਨਸ਼ੇ 'ਚ ਡਿੱਗਿਆ ਮਨੁੱਖ ਆਪਣੇ ਜੀਵਨ ਦੇ ਵਿੱਚ ਕੀਮਤੀ ਚੀਜ਼ਾਂ ਵਿਸਾਰ ਦਿੰਦਾ, ਭਾਵ ਨਾਮ ਨੂੰ ਵਿਸਾਰ ਦਿੰਦਾ ਹੈ, ਚੰਗੇ ਗੁਣਾਂ ਨੂੰ ਵਿਸਾਰ ਦਿੰਦਾ ਹੈ, ਚੰਗੀਆਂ ਆਦਤਾਂ ਨੂੰ ਵਿਸਾਰ ਦਿੰਦਾ ਹੈ, ਚੰਗਿਆਈਆਂ ਨੂੰ ਜੀਵਨ ਚੋਂ ਦੂਰ ਕਰ ਦਿੰਦਾ ਹੈ। ਜਿਹੜਾ ਮਨੁੱਖ ਮਾਇਆ 'ਚ ਦੇ ਨਸ਼ੇ 'ਚ ਫਸਿਆ ਹੁੰਦਾ ਹੈ ਜਾਂ ਮਾਇਆ ਦੀ ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗ ਜਾਂਦੀ ਹੈ, ਸਾਹਿਬ ਕਹਿੰਦੇ ਉਹ ਆਪਣੇ ਜੀਵਨ 'ਚ ਚੰਗੇ ਗੁਣਾਂ ਨੂੰ ਤੇ ਨਾਮ ਨੂੰ ਭੁਲਾ ਦਿੰਦੇ ਨੇ। ਮੈਂ ਫਿਰ ਬਚਨ ਸਾਂਝਾ ਕਰਾਂ, ਮਨ ਮਾਇਆ ਮੈਂ ਫਦਰਿਓ, ਬਿਸਰਿਓ ਗੋਬਿੰਦ ਨਾਮ। ਨਾਮ ਜਿਹੜਾ ਮਨੁੱਖ ਭੁੱਲ ਜਾਂਦਾ ਹੈ। ਆਪ ਜੀ ਰੋਜ਼ ਬਚਨ ਪੜ੍ਹਦੇ ਹੋ ਸੋਦਰ ਦੀ ਬਾਣੀ ਵਿੱਚ, ਅਵਰ ਕਾਜ ਤੇਰੇ ਕਿਤੈ ਨਾ ਕਾਮ। ਅਵਰ ਕਾਜ ਦਾ ਭਾਵ ਇਹ ਨਹੀਂ ਵੀ ਅਸੀਂ ਸੰਸਾਰ ਦੇ ਜੋ ਕੰਮ ਕਾਜ ਕਰਦੇ ਉਹਨਾਂ ਨੂੰ ਛੱਡ ਦੇਣਾ ਹੈ। ਬੇਸ਼ੱਕ ਸੰਸਾਰ ਵਿੱਚ ਘੁੰਮਣਾ, ਸੰਸਾਰ ਵਿੱਚ ਰਹਿਣਾ, ਇਹ ਪ੍ਰਮਾਤਮਾ ਦੀ ਦਰਗਾਹ 'ਚ ਕੰਮ ਨਹੀਂ ਆਉਂਦਾ, ਪਰ ਸੰਸਾਰ ਵਿੱਚ ਇੱਕ ਚੰਗਾ ਜੀਵਨ ਬਤੀਤ ਕਰਨ ਲਈ, ਚੰਗਾ ਖਾਣ ਲਈ, ਚੰਗਾ ਪਹਿਨਣ ਲਈ ਕਿਰਤ ਵੀ ਜ਼ਰੂਰੀ ਹੈ, ਸੰਸਾਰ ਵਿੱਚ ਵਿਚਰਨਾ ਵੀ ਜ਼ਰੂਰੀ ਹੈ। ਕਿਉਂਕਿ ਜਿਨ੍ਹਾਂ ਨੇ ਖਾਣਾ ਪੀਣਾ, ਜਿਨ੍ਹਾਂ ਨੇ ਰਹਿਣਾ ਸਹਿਣਾ ਤਿਆਗ ਦਿੱਤਾ ਸੀ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਵੀ ਫਟਕਾਰ ਮਾਰੀ ਵੀ ਨਹੀਂ, ਇਹ ਗਲਤ ਹੈ, ਕਿਰਤ ਕਰੋ ਤੁਸੀਂ, ਕਿਰਤ ਦੇ ਨਾਲ ਨਾਲ ਨਾਮ ਵੀ ਜਪੋ। ਬੇਸ਼ੱਕ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਜਾਂ ਹੋਰ ਕਾਰਜ ਕਰਦਿਆਂ ਹੋਇਆਂ ਉਹਨਾਂ ਨੇ ਸਾਨੂੰ ਪ੍ਰਵਾਨ ਨਹੀਂ ਕਰਾਉਣਾ, ਪਰ ਇਹ ਲਾਜ਼ਮੀ ਵੀ ਹੈ, ਜ਼ਰੂਰੀ ਵੀ ਹੈ, ਤਾਂ ਕਿ ਸਾਡੇ ਜੀਵਨ ਦਾ ਗੁਜ਼ਰਾਨ ਸਹੀ ਤਰੀਕੇ ਨਾਲ ਚੱਲ ਸਕੇ, ਠੀਕ ਢੰਗ ਨਾਲ ਚੱਲ ਸਕੇ।
ਪਰ ਸਾਹਿਬ ਜੀ ਕਹਿੰਦੇ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ ਨੇ। ਇਸ ਗੱਲ ਨੂੰ ਭੁੱਲ ਨਾ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਵੀ ਤੈਨੂੰ ਇੱਕ ਨਾਮ ਨੇ ਪ੍ਰਵਾਨ ਕਰਾਉਣਾ। ਪਰਮਾਤਮਾ ਦੇ ਨਾਮ ਨੇ ਹੀ ਤੈਨੂੰ ਸੱਚੀ ਦਰਗਾਹ ਦੇ ਵਿੱਚ ਪ੍ਰਵਾਨ ਕਰਾਉਣਾ ਹੈ। ਇਸ ਚੀਜ਼ ਨੂੰ ਵਿਸਾਰ ਨਾ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਸਰੰਜਾਮ ਲਾਗ ਭਵਜਲ ਤਰਨ ਕੈ। ਸਰੰਜਾਮ ਦਾ ਭਾਵ ਹੈ ਵੀ ਇੰਤਜ਼ਾਮ ਕਰਨਾ। ਸਾਹਿਬ ਕਹਿੰਦੇ ਇੰਤਜ਼ਾਮ ਤਾਂ ਕਰ ਤੂੰ। ਜਿਵੇਂ ਅਸੀਂ ਕਿਸੇ ਸਫ਼ਰ ਤੇ ਜਾਣਾ ਹੋਵੇ ਨਾ, 2-3 ਹਫ਼ਤਾ ਪਹਿਲਾਂ ਹੀ ਅਸੀਂ ਇੰਤਜ਼ਾਮ ਕਰਕੇ ਰੱਖਦੇ ਹਾਂ, ਇਹਦੀ ਵੀ ਜ਼ਰੂਰਤ ਪਵੇਗੀ, ਇਸ ਚੀਜ਼ ਦੀ ਵੀ ਜ਼ਰੂਰਤ ਪਏਗੀ, ਅਸੀਂ ਆਪਣੀ ਟੇਚੀ ਦੇ ਵਿੱਚ ਸਾਂਭ ਲੈਂਦੇ ਹਾਂ। ਸਾਹਿਬ ਜੀ ਕਹਿੰਦੇ ਤੂੰ ਵੀ ਇਸ ਭਵਜਲ ਨੂੰ ਪਾਰ ਕਰਨਾ ਤਾਂ ਕੋਈ ਇੰਤਜ਼ਾਮ ਤਾਂ ਕਰ। ਇਸ ਵਿਕਾਰਾਂ ਦੇ, ਮੋਹ ਮਾਇਆ ਦੇ ਭਵਜਲ ਨੂੰ ਪਾਰ ਕਰਨਾ ਕੋਈ ਨਾਮ ਦਾ, ਬੰਦਗੀ ਦਾ ਇੰਤਜ਼ਾਮ ਤਾਂ ਕਰ। ਜੇ ਇੰਤਜ਼ਾਮ ਨਹੀਂ ਹੈ ਤਾਂ ਫਿਰ ਡੁੱਬ ਜਾਏਗਾ। ਭਵਜਲ ਨੂੰ ਪਾਰ ਕਰਨ ਲਈ ਇੰਤਜ਼ਾਮ ਹੋਣਾ ਜ਼ਰੂਰੀ ਹੈ। ਸਾਹਿਬ ਜੀ ਕਹਿੰਦੇ ਤੂੰ ਵੀ ਇੰਤਜ਼ਾਮ ਤਾਂ ਕਰ, ਨਾਮ ਨੂੰ ਇਕੱਠਾ ਕਰ, ਬੰਦਗੀ ਨੂੰ ਇਕੱਠਾ ਕਰ, ਚੰਗਿਆਈਆਂ ਨੂੰ ਇਕੱਠਾ ਕਰ, ਚੰਗੇ ਗੁਣਾਂ ਨੂੰ ਇਕੱਠਾ ਕਰ, ਤਾਂ ਕਿ ਇਸ ਭਵਜਲ ਨੂੰ ਤੂੰ ਪਾਰ ਕਰ ਸਕੇ। ਪਰ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਸਾਹਿਬ ਕਹਿੰਦੇ ਮਾਇਆ ਵਿੱਚ ਰਹਿ ਕੇ ਜਨਮ ਵਿਅਰਥ ਗਵਾ ਰਿਹਾ, ਇੰਤਜ਼ਾਮ ਨਹੀਂ ਕਰ ਰਿਹਾ। ਇਸ ਭਵਜਲ ਨੂੰ ਪਾਰ ਕਰਨ ਦੇ ਲਈ, ਉਸ ਸੱਚੀ ਦਰਗਾਹ 'ਚ ਪ੍ਰਵਾਨ ਹੋਣ ਲਈ ਕੋਈ ਇੰਤਜ਼ਾਮ ਨਹੀਂ, ਕੋਈ ਨਾਮ ਨਹੀਂ, ਕੋਈ ਬੰਦਗੀ ਨਹੀਂ, ਕੋਈ ਚੰਗੇ ਗੁਣ ਨਹੀਂ। ਪਰ ਸਾਹਿਬ ਜੀ ਕਹਿੰਦੇ ਕੋਈ ਇੰਤਜ਼ਾਮ ਨਹੀਂ, ਪਰ ਮਾਇਆ ਦੇ ਵਿੱਚ ਜੀਵਨ ਨੂੰ ਵਿਅਰਥ ਕਰ ਰਿਹਾ, ਜੀਵਨ ਨੂੰ ਵਿਅਰਥ ਗਵਾ ਰਿਹਾ। ਸਾਹਿਬ ਜੀ ਕਹਿੰਦੇ ਇਸ ਮਾਇਆ ਨੇ ਕੰਮ ਨਹੀਂ ਆਉਣਾ। ਇੱਕ ਮੈਂ ਸਾਖੀ ਪੜ੍ਹ ਰਿਹਾ ਸਾਂ, ਉਸ ਸਾਖੀ ਨੂੰ ਤੁਸੀਂ ਮਨ ਮਤ ਵਾਲੇ ਪਾਸੇ ਨਾ ਲੈ ਕੇ ਜਾਇਓ। ਹੁਣ ਮੈਨੂੰ ਨਹੀਂ ਪਤਾ ਵੀ ਤੁਹਾਨੂੰ ਚੰਗੀ ਲੱਗੇ ਕਿ ਨਾ ਲੱਗੇ, ਪਰ ਉਹਦੇ ਚ ਸਿੱਖਿਓ। ਮੇਨ ਭਾਵ ਤਾਂ ਇਹ ਸਾਖੀ ਦਾ ਮਤਲਬ ਹੀ ਇਹੋ ਵੀ ਵਿੱਚੋਂ ਕੁਝ ਸਿੱਖਣਾ, ਸਿੱਖਿਆ ਪ੍ਰਾਪਤ ਕਰਨੀ। ਬਚਪਨ 'ਚ ਅਸੀਂ ਕੁਝ ਕਹਾਣੀਆਂ ਪੜ੍ਹਦੇ ਸਾਂ ਤੇ ਉਸ ਕਹਾਣੀਆਂ ਦੇ ਥੱਲੇ ਫਿਰ ਇੱਕ ਸਿੱਖਿਆ ਦਿੱਤੀ ਜਾਂਦੀ ਸੀ। ਕਹਾਣੀ ਦਾ ਮਤਲਬ ਹੀ ਹੁੰਦਾ ਵੀ ਕਹਾਣੀ ਜਿਹੜੀ ਹੈ ਹੀ ਨਹੀਂ ਹੈ, ਪਰ ਉਹ ਉਹਨੂੰ ਦੇਣ ਦਾ ਭਾਵ ਕੀ ਹੁੰਦਾ ਸੀ ਵੀ ਇਹਦੇ 'ਚ ਕੁਝ ਸਿੱਖ ਸਕੇ ਬੱਚਾ, ਕੋਈ ਸਿੱਖਿਆ ਪ੍ਰਾਪਤ ਕਰ ਸਕੇ ਤੇ ਉਸ ਸਿੱਖਿਆ ਨੇ ਪਾਰ ਕਰਨਾ ਹੈ। ਚਲੋ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੰਬੰਧ ਤੋਂ ਇੱਕ ਸਾਖੀ ਬਣਾਈ ਗਈ ਹੈ, ਹੈ ਜਾਂ ਨਹੀਂ ਹੈ ਅਸੀਂ ਇਸ ਚੱਕਰ 'ਚ ਨਹੀਂ ਪੈਣਾ, ਪਰ ਸਮਝਣ ਦਾ ਯਤਨ ਕਰਿਓ। ਮੈਂ ਸਾਂਝੀ ਕਰ ਦਿੰਦਾ।
ਭਾਈ ਮਰਦਾਨਾ ਜੀ ਸਵਾਲ ਕਰਦੇ ਗੁਰੂ ਨਾਨਕ ਪਾਤਸ਼ਾਹ ਜੀ ਕਿ ਸਾਹਿਬ ਜੀ, ਤੂੰ ਉਸ ਖੁਦਾ ਦਾ ਡੂਮ ਹੈ, ਡੂਮ ਦਾ ਭਾਵ ਕੀਰਤਨੀਆ, ਤੂੰ ਉਸ ਖੁਦਾ ਦਾ ਕੀਰਤਨੀਆ ਹੈ, ਮੈਂ ਤੇਰਾ ਕੀਰਤਨੀਆ ਹਾਂ। ਤੂੰ ਉਸ ਖੁਦਾ ਦੀ ਸਿਫਤ ਸਲਾਹ ਕਰਦਾ ਹੈ, ਖੁਦਾ ਦੀ ਵਡਿਆਈ ਕਰਦਾ ਹੈ, ਪਰ ਬਾਬਾ ਨਾਨਕ ਮੈਂ ਤੇਰੀ ਵਡਿਆਈ ਕਰਦਾ ਹਾਂ, ਮੈਂ ਤੇਰੇ ਗੁਣਾਂ ਨੂੰ ਗਾਉਂਦਾ ਹਾਂ। ਪੂਰੇ ਦਿਨ ਦੇ ਵਿੱਚ ਮੈਂ ਕਿੰਨੀ ਵਾਰ ਨਾਨਕ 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 ਆਖ ਕੇ ਪੁਕਾਰਦਾ ਤੈਨੂੰ, ਪਰ ਮੇਰਾ ਇੱਕ ਸਵਾਲ ਹੈ ਕਿ ਗੁਰੂ ਨਾਨਕ ਆਖਣ ਨਾਲ ਵੀ ਪਾਰ ਉਤਾਰਾ ਹੈ? ਪੂਰੇ ਦਿਨ 'ਚ ਮੈਂ ਬਹੁਤ ਵਾਰ ਤੇਰਾ ਨਾਮ ਲੈਂਦਾ, ਕੀ ਗੁਰੂ ਨਾਨਕ ਆਖਣ ਨਾਲ ਵੀ ਪਾਰ ਉਤਾਰਾ ਹੈ? ਸਾਹਿਬ ਕਹਿੰਦੇ ਇਹਦਾ ਜਵਾਬ ਤੈਨੂੰ ਇੱਕ ਦੋ ਦਿਨਾਂ ਬਾਅਦ ਦੇਵਾਂਗੇ। ਇੱਕ ਦੋ ਦਿਨ ਬਤੀਤ ਹੁੰਦੇ ਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ, ਉਹ ਨਾਲੀ ਦੇ ਵਿੱਚ ਕੀੜਾ ਹੈ, ਜਾਂ ਕੀੜੇ ਨੂੰ ਪੁੱਛ ਕੇ ਆ। ਮੈਂ ਫਿਰ ਬੇਨਤੀ ਕਰ ਦਿੰਦਾ ਵੀ ਸਿਰਫ ਸਮਝਣ ਦਾ ਯਤਨ ਕਰਿਓ, ਗੁਰਮਤਿ ਹੈ ਜਾਂ ਮਨਮਤ, ਇਹਦੇ ਚ ਨਹੀਂ ਅਸੀਂ ਪੈਣਾ। ਕਹਿੰਦੇ ਕੀੜੇ ਨੂੰ ਪੁੱਛ ਕੇ ਆ। ਭਾਈ ਮਰਦਾਨਾ ਜੀ ਕੀੜੇ ਕੋਲ ਜਾਂਦੇ ਤੇ ਸ਼ਬਦ ਆਖਦੇ ਕਿ ਬਾਬਾ ਨਾਨਕ ਆਖਣ ਨਾਲ ਵੀ ਪਾਰ ਉਤਾਰਾ ਹੈ, ਤੇ ਕੀੜਾ ਮਰ ਜਾਂਦਾ ਹੈ। ਭਾਈ ਮਰਦਾਨਾ ਬੜਾ ਹੈਰਾਨ ਹੁੰਦਾ ਹੈ, ਇਹਨੇ ਤਾਂ ਕੋਈ ਜਵਾਬ ਹੀ ਨਹੀਂ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਕੋਲ ਜਾਂਦੇ ਸੀ, ਕਹਿੰਦੇ ਵੀ ਉਹਨੇ ਕੋਈ ਜਵਾਬ ਨਹੀਂ ਦਿੱਤਾ ਤਾਂ ਮਰ ਗਿਆ। ਇਹਨੇ ਸ਼ਬਦ ਜਦੋਂ ਆਖੇ, ਸਭ ਕਹਿੰਦੇ ਕੋਈ ਨਹੀਂ। ਥੋੜੇ ਦਿਨ ਬੀਤੇ, ਕਿਸੇ ਘਰ ਦੇ ਵਿੱਚ ਇੱਕ ਕੁੱਤੀ ਨੇ ਕਤੂਰੇ ਦਿੱਤੇ ਪੰਜ ਛੇ। ਗੁਰੂ ਸਾਹਿਬ ਜੀ ਕਹਿੰਦੇ, ਮਰਦਾਨੇ, ਇਹਨਾਂ ਕਤੂਰਿਆਂ ਵਿੱਚੋਂ ਇੱਕ ਚਿੱਟੇ ਰੰਗ ਦਾ ਕਤੂਰਾ ਹੈ ਨਾ, ਉਹਨੂੰ ਪੁੱਛ ਕੇ ਆ ਜਾ। ਜੋ ਤੂੰ ਸਵਾਲ ਕੀਤਾ ਉਹਨੂੰ ਪੁੱਛ ਕੇ ਆ। ਭਾਈ ਮਰਦਾਨਾ ਜੀ ਫਿਰ ਉਹਦੇ ਕੋਲ ਜਾਂਦੇ, ਉਹਨੂੰ ਪੁੱਛਦੇ ਵੀ ਬਾਬਾ ਨਾਨਕ ਆਖਣ ਨਾਲ ਪਾਰ ਉਤਾਰਾ ਹੈ? ਉਹ ਕਤੂਰਾ ਵੀ ਮਰ ਜਾਂਦਾ। ਭਾਈ ਮਰਦਾਨਾ ਜੀ ਬੜਾ ਹੈਰਾਨ ਹੁੰਦੇ, ਕਹਿੰਦੇ ਸਾਹਿਬ ਜੀ, ਉਹ ਕਤੂਰਾ ਵੀ ਮਰ ਗਿਆ। ਸਾਹਿਬ ਕਹਿੰਦੇ ਕੋਈ ਗੱਲ ਨਹੀਂ। ਥੋੜੇ ਦਿਨ ਹੋਰ ਬਤੀਤ ਹੁੰਦੇ, ਕਿਸੇ ਸ਼ਾਹੂਕਾਰ ਦੇ ਘਰ ਇੱਕ ਗਾਂ ਨੇ ਬਛੜਾ ਦਿੱਤਾ। ਗੁਰੂ ਸਾਹਿਬ ਜੀ ਕਹਿੰਦੇ ਵੀ ਜਾਓ ਇਹਨੂੰ ਪੁੱਛ ਕੇ ਆਓ। ਕਹਿੰਦੇ ਸਾਹਿਬ ਜੀ, ਇਹ ਤਾਂ ਚਲੋ ਅੱਗੇ ਤਾਂ ਜਾਨਵਰ ਕੁਝ ਖਾਸ ਨਹੀਂ ਸੀ, ਕੀੜਾ ਸੀ ਇੱਕ ਨਾਲੀ ਦਾ, ਕਤੂਰਾ ਸੀ, ਪਰ ਇਹ ਤਾਂ ਬਛੜਾ ਹੈ, ਜੇ ਇਹਨੂੰ ਕੁਝ ਹੋ ਗਿਆ ਤੇ ਉਹਨਾਂ ਨੇ ਮੈਨੂੰ ਫੜ ਲੈਣਾ। ਸਾਹਿਬ ਕਹਿੰਦੇ ਨਹੀਂ, ਪੁੱਛ ਕੇ ਆ। ਹੁਣ ਹੁਕਮ ਸੀ ਗੁਰੂ ਸਾਹਿਬ ਦਾ। ਇਹਨੇ ਉਸ ਬਛੜੇ ਨੂੰ ਜਾ ਕੇ ਪੁੱਛਿਆ ਵੀ ਬਾਬਾ ਨਾਨਕ ਆਖਣ ਨਾਲ ਪਾਰ ਉਤਾਰਾ ਹੈ? ਬਛੜਾ ਵੀ ਮਰ ਜਾਂਦਾ ਹੈ।
ਪਰ ਮਰਦਾਨਾ ਜੀ ਫਿਰ ਹੈਰਾਨ ਹੋ ਜਾਂਦੇ ਵੀ ਕਿਵੇਂ ਹੋ ਗਿਆ? ਫਿਰ ਸਾਹਿਬ ਜੀ ਕਿਸੇ ਨੇ ਜਵਾਬ ਨਹੀਂ ਦਿੱਤਾ, ਹਰ ਕੋਈ ਮਰ ਗਿਆ। ਸਾਹਿਬ ਕਹਿੰਦੇ ਕੋਈ ਗੱਲ ਨਹੀਂ। ਕੁਝ ਦਿਨ ਹੋਰ ਬਤੀਤ ਹੁੰਦੇ, ਕਿਸੇ ਚੌਧਰੀ ਦੇ ਘਰ ਇੱਕ ਬੱਚਾ ਜਨਮ ਲੈਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਇਹਨੂੰ ਪੁੱਛ ਕੇ ਆ ਬੱਚੇ ਨੂੰ। ਕਹਿੰਦਾ ਨਹੀਂ ਸਾਹਿਬ ਜੀ, ਹੁਣ ਨਹੀਂ ਜਾਣਾ। ਅੱਗੇ ਤਾਂ ਚਲੋ ਜਾਨਵਰ ਸੀ ਬੱਚਾ, ਇਹਨੂੰ ਕੁਝ ਹੋ ਗਿਆ ਤੇ ਉਹਨਾਂ ਨੇ ਮੈਨੂੰ ਬਾਹਰ ਨਹੀਂ ਆਉਣ ਦੇਣਾ। ਸਾਹਿਬ ਕਹਿੰਦੇ ਜਾ ਤੂੰ ਬੇਫਿਕਰ ਹੋ ਕੇ ਜਾ, ਪੁੱਛ ਕੇ। ਜਦੋਂ ਉਸ ਬੱਚੇ ਨੂੰ ਪੁੱਛਦਾ ਵੀ ਬਾਬਾ ਨਾਨਕ ਆਖਣ ਨਾਲ ਪਾਰ ਉਤਾਰਾ ਹੈ, ਚਲੋ ਸਾਖੀਕਾਰ ਕਹਿੰਦਾ ਵੀ ਬੱਚਾ ਬੋਲ ਪਿਆ ਸੀ। ਚਲੋ ਕੁਦਰਤ ਦਾ ਨਿਯਮ ਹੈ, ਬੱਚਾ ਤਾਂ ਆਪਣੀ ਸਥਿਤੀ ਅਨੁਸਾਰ ਹੀ ਬੋਲਦਾ ਹੈ। ਵੀ ਬਾਬਾ ਨਾਨਕ ਆਖਣ ਨਾਲ ਪਾਰ ਉਤਾਰਾ ਹੈ? ਕਹਿੰਦਾ ਹੈ। ਤੂੰ ਮੈਨੂੰ ਪਛਾਣਿਆ ਨਹੀਂ, ਮੈਂ ਉਹੀਓ ਕੀੜਾ ਜਿਹਦਾ ਬਾਬੇ ਨਾਨਕ ਦਾ ਨਾਮ ਸੁਣ ਕੇ ਜੂਨ ਕੱਟੀ ਗਈ ਸੀ। ਮੈਂ ਉਹੀਓ ਕਤੂਰਾ ਜਿਹੜਾ ਬਾਬੇ ਨਾਨਕ ਦਾ ਨਾਮ ਸੁਣ ਕੇ ਜੂਨ ਕੱਟੀ ਗਈ ਸੀ। ਮੈਂ ਉਹੀਓ ਇੱਕ ਬਛੜਾ ਜਿਹਦਾ ਬਾਬੇ ਨਾਨਕ ਦਾ ਨਾਮ ਸੁਣ ਕੇ ਜੂਨ ਕੱਟੀ ਗਈ ਸੀ। ਹੁਣ ਜੇ ਮੈਂ ਮਨੁੱਖਾ ਜੀਵਨ ਚ ਆਇਆ ਹਾਂ ਤੇ ਉਹ ਬਾਬੇ ਨਾਨਕ ਦੇ ਨਾਮ ਕਰਕੇ ਆਇਆ ਹਾਂ। ਤੂੰ ਹਜੇ ਵੀ ਸ਼ੱਕ ਕਰਦਾ ਹੈ ਵੀ ਪਾਰ ਉਤਾਰਾ ਹੈ ਜਾਂ ਨਹੀਂ ਹੈ? ਮੈਂ ਬੇਨਤੀ ਕਰ ਰਿਹਾ ਵੀ ਇਸ ਭਵਜਲ ਤੋਂ ਪਾਰ ਉਤਾਰਾ ਸਿਰਫ ਨਾਮ ਨਾਲ ਹੀ ਹੈ, ਸਿਰਫ ਬੰਦਗੀ ਨਾਲ ਹੈ। ਸਿਰਫ ਸਮਝਣ ਦਾ ਯਤਨ ਕਰਿਓ ਜੀ। ਮੈਂ ਸਿਰਫ ਸੁਭਾਵਕ ਜਿਹੀ ਇਹ ਸਾਖੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਇਹ ਚੋਂ ਨੁਕਤਾ ਅਸੀਂ ਜਾਣ ਸਕੀਏ ਵੀ ਇਹ ਜੋ ਜੂਨਾਂ ਹੈ ਨਾ, 84 ਜਿਹੜੀ ਹੈ, ਜਨਮ ਮਰਨ ਦਾ ਗੇੜ ਹੈ, ਇਹ ਬਾਬੇ ਨਾਨਕ ਦੇ ਨਾਮ ਨਾਲ ਜਪਿਆਂ ਹੀ ਪਾਰ ਹੋ ਸਕਦਾ ਹੈ। ਇਹਨਾਂ ਜੂਨਾਂ ਤੋਂ ਰਹਿਤ ਅਸੀਂ ਉਦੋਂ ਹੋ ਸਕਦੇ ਆ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਜੁੜ ਜਾਂਗੇ। ਇਸ ਲਈ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਗੱਲ ਬੜੇ ਫਖਰ ਨਾਲ ਆਖੀ ਵੀ ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਨਾਮ ਨਾ ਗੁਰੂ ਨਾਨਕ ਦਾ ਹੈ। ਇਸ ਲਈ ਸਾਹਿਬ ਜੀ ਕਹਿੰਦੇ ਮਾਇਆ 'ਚ ਫਸਿਆ ਮਨੁੱਖ ਰੱਬ ਨੂੰ ਭੁੱਲ ਜਾਂਦਾ ਹੈ। ਮਾਇਆ ਵਿੱਚ ਫਸਿਆ ਹੋਇਆ ਮਨੁੱਖ ਬੰਦਗੀ ਨੂੰ ਭੁੱਲ ਜਾਂਦਾ, ਉਹਨੂੰ ਨਹੀਂ ਖਿਆਲ ਰਹਿੰਦਾ ਵੀ ਮੈਂ ਨਾਮ ਜਪਣਾ ਹੈ, ਨਾਮ ਨਾਲ ਜੁੜਨਾ ਹੈ। ਤੇ ਨਾਮ ਤੋਂ ਬਗੈਰ ਸਾਹਿਬ ਜੀ ਕਹਿੰਦੇ ਇਹ ਭਵਜਲ ਤੋਂ ਪਾਰ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਤੂੰ ਇੰਤਜ਼ਾਮ ਨਹੀਂ ਕਰਦਾ। ਨੌਵੇਂ ਪਿਤਾ ਦਾ ਇੱਕ ਬੜਾ ਪਿਆਰਾ ਬਚਨ ਹੈ, ਉਹ ਬਚਨ ਸਾਂਝਾ ਕਰਕੇ ਮੈਂ ਸਮਾਪਤੀ ਵੱਲ ਹੋਣਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਸਾਧੋ ਇਹ ਜਗ ਭਰਮ ਭੁਲਾਨਾ। ਇਹ ਜਗਤ ਭਰਮ ਭੁਲੇਖੇ ਦਾ ਘਰ ਹੈ। ਜਿੰਨਾ ਅਸੀਂ ਜਗਤ ਵਿੱਚ ਜਾਵਾਂਗੇ, ਜਗਤ ਵਿੱਚ ਖਚਿਤ ਹੋਵਾਂਗੇ, ਓਨਾ ਭਰਮ ਭੁਲੇਖਿਆਂ 'ਚ ਪਵਾਂਗੇ। ਇਹ ਜਗਤ ਮਾਇਆ ਹੈ ਜੀ।
ਦੂਈ ਕੁਦਰਤ ਸਾਜੀ ਹੈ, ਦੂਜਾ ਕੰਮ ਉਹਨੇ ਮਾਇਆ ਹੀ ਸਾਜੀ ਹੈ, ਜਗਤ ਹੈ ਹੀ ਮਾਇਆ। ਤੇ ਮਾਇਆ ਕੀ ਭਰਮ ਪਾਉਂਦੀ ਮਨੁੱਖ ਨੂੰ ਵੀ ਆਹ ਵੀ ਸੱਚ ਹੈ, ਆਹ ਵੀ ਸੱਚ ਹੈ, ਆਹ ਵੀ ਸੱਚ ਹੈ, ਆਹ ਧਨ ਵੀ ਸੱਚ ਹੈ, ਜ਼ਮੀਨ ਜਾਇਦਾਦ ਵੀ ਸੱਚ ਹੈ, ਇਹ ਜਿਨ੍ਹਾਂ ਨਾਲ ਜੁੜ ਕੇ ਬੈਠਾ ਇਹ ਵੀ ਸੱਚ ਹੈ। ਇਹ ਭਰਮ ਪਾਉਂਦੀ ਮਾਇਆ ਤੇ ਮਨੁੱਖ ਨੂੰ ਲੱਗਦਾ ਵੀ ਹਾਂ ਇਹ ਸੱਚ ਹੈ, ਪਰ ਜਦੋਂ ਮੌਤ ਆਉਂਦੀ ਹੈ ਕੁਝ ਵੀ ਸੱਚ ਨਹੀਂ ਹੁੰਦਾ। ਭਰਮ ਤਾਂ ਉਦੋਂ ਟੁੱਟਦਾ। ਜੇ ਜੀਵਨ ਦੇ ਸਫ਼ਰ 'ਚ ਨਾਮ ਨਾਲ ਜੁੜ ਜੇ, ਭਰਮ ਉਦੋਂ ਵੀ ਟੁੱਟ ਜਾਵੇ ਵੀ ਸੱਚ ਨਹੀਂ। ਪਰ ਸਾਹਿਬ ਕਹਿੰਦੇ ਨਹੀਂ ਤਾਂ ਅੰਤਲੇ ਸਮੇਂ ਜਦੋਂ ਮੌਤ ਨੇ ਆਉਣਾ ਉਦੋਂ ਤਾਂ ਭਰਮ ਟੁੱਟਣਾ ਹੀ ਹੈ ਮਨੁੱਖ ਦਾ। ਉਦੋਂ ਤੁਹਾਨੂੰ ਖਿਆਲ ਆਉਣਾ ਵੀ ਇਹ ਮੇਰਾ ਨਹੀਂ ਸੀ, ਮੇਰਾ ਤਾਂ ਨਾਮ ਸੀ, ਪਰ ਮੈਂ ਜਪਿਆ ਨਹੀਂ, ਮੈਂ ਝੂਠ 'ਚ ਰਿਹਾ, ਨਿੰਦਿਆ 'ਚ ਰਿਹਾ, ਵਿਕਾਰਾਂ ਵਿੱਚ ਰਿਹਾ, ਸੰਸਾਰ ਵਿੱਚ ਰਿਹਾ, ਮਾਇਆ ਵਿੱਚ ਰਿਹਾ, ਪਰ ਉਹਨਾਂ 'ਚ ਕੁਝ ਵੀ ਨਹੀਂ ਆਇਆ। ਇਹ ਜਗਤ ਇੱਕ ਭਰਮ ਤੇ ਭੁਲੇਖਾ ਹੈ। ਇਹ ਭਰਮ ਚੋਂ ਬਾਹਰ ਆਉਣਾ ਪੈਣਾ ਸਾਨੂੰ, ਇਹਨੂੰ ਛੱਡਣਾ ਨਹੀਂ ਹੈ, ਇੱਕ ਭਰਮ ਚੋਂ ਬਾਹਰ ਕੱਢਣਾ ਪੈਣਾ। ਭਗਤ ਰਵਿਦਾਸ ਜੀ ਮਹਾਰਾਜ ਜੀ ਨੇ ਇੱਕ ਉਦਾਹਰਨ ਦਿੱਤੀ ਹੈ ਨਾ ਵੀ ਹਨੇਰੇ 'ਚ ਮਨੁੱਖ ਜਾ ਰਿਹਾ ਤੇ ਉਹਨੂੰ ਲੱਗਿਆ ਵੀ ਸਾਹਮਣੇ ਇੱਕ ਸੱਪ ਪਿਆ। ਉਹ ਭਰਮ ਹੈ, ਸੱਪ ਨਹੀਂ ਉਹ ਰੱਸੀ ਹੈ, ਪਰ ਇੱਕ ਭਰਮ ਹੈ। ਉਹਨੇ ਰਸਤਾ ਨਹੀਂ ਬਦਲਿਆ, ਉਹਨੇ ਰਸਤੇ ਤੋਂ ਦੂਰ ਨਹੀਂ ਹੋਇਆ, ਉਹਨੇ ਉੱਥੇ ਚਾਨਣ ਕੀਤਾ। ਜਦੋਂ ਚਾਨਣ ਕੀਤਾ ਉਹਦਾ ਭਰਮ ਦੂਰ ਹੋ ਗਿਆ, ਉਹ ਆਰਾਮ ਨਾਲ ਲੰਘ ਗਿਆ। ਅਸੀਂ ਜਗਤ ਛੱਡਣਾ ਨਹੀਂ ਹੈ, ਜਗਤ ਹੈ ਭਰਮ ਭੁਲੇਖੇ ਦਾ ਘਰ, ਪਰ ਨਾਮ ਦਾ ਅਸੀਂ ਚਾਨਣ ਲੈ ਕੇ ਚੱਲਣਾ ਤਾਂ ਕਿ ਅਸੀਂ ਭਰਮ ਭੁਲੇਖੇ 'ਚ ਪੈ ਕੇ, ਦੁਬਿਧਾ 'ਚ ਪੈ ਕੇ ਅਸੀਂ ਆਪਣੇ ਜੀਵਨ ਤੇ ਮਨੋਰਥ ਨੂੰ ਨਾ ਭੁੱਲੀਏ। ਹੁਣ ਗੁਰੂ ਨੌਵੇਂ ਪਾਤਸ਼ਾਹ ਜੀ ਉਹ ਗੱਲ ਸਮਝਾ ਰਹੇ ਵੀ ਸਾਧੋ ਇਹ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋੜਿਆ। ਤੂੰ ਪਰਮਾਤਮਾ ਦੇ ਸਿਮਰਨ ਛੋੜਿਆ ਕਿਉਂ? ਮਨ ਮਾਇਆ ਹਾਥ ਬਿਕਾਨਾ, ਤੂੰ ਮਨ ਮਾਇਆ ਦੇ ਹੱਥ ਸੌਂਪ ਦਿੱਤਾ। ਤੂੰ ਮਨ ਮਾਇਆ, ਮਨ ਗੁਰੂ ਨੂੰ ਦੇਣਾ ਸੀ ਅਸੀਂ, ਪਰ ਮਨ ਮਾਇਆ ਨੂੰ ਦੇਤਾ। ਮਾਇਆ ਤਾਂ ਮੈਲਾ ਕਰ ਦਿੰਦੀ ਹੈ ਮਨ ਨੂੰ। ਦੇਖੋ ਨਾ, ਸਾਡੇ ਸਰੀਰ ਹੈ, ਸਰੀਰ ਦੇ ਵਿੱਚ ਹਰ ਚੀਜ਼ ਕਿਰਿਆ ਕਰ ਰਹੀ ਹੈ, ਚੱਲ ਰਹੀ ਹੈ, ਉਹ ਚਾਹੇ ਦਿਲ ਹੈ, ਚਾਹੇ ਉਹ ਨਾੜਾਂ ਨੇ, ਹਰ ਕਿਰਿਆ ਕਰ ਰਹੀ ਹੈ। ਜੇ ਉਹ ਰੁਕ ਗਈਆਂ ਤਾਂ ਜੀਵਨ ਵੀ ਰੁਕ ਗਿਆ, ਜੋ ਠਹਿਰ ਗਈਆਂ ਤਾਂ ਜੀਵਨ ਵੀ ਠਹਿਰ ਗਿਆ। ਪਰ ਜਦੋਂ ਮਨ ਦੀ ਗੱਲ ਆਉਂਦੀ ਹੈ ਤੇ ਉਦੋਂ ਅਸੀਂ ਇਹ ਕਹਿੰਦੇ ਵੀ ਮਨ ਠਹਿਰ ਜਾਵੇ, ਮਨ ਟਿਕ ਜਾਵੇ। ਜੇ ਸਰੀਰ ਦੇ ਅੰਦਰ ਕੁਝ ਹੋਰ ਚੀਜ਼ ਟਿਕ ਗਈ ਤਾਂ ਸਰੀਰ ਜੀਵਨ ਬੇਕਾਰ, ਮੌਤ ਹੈ। ਪਰ ਜਦੋਂ ਮਨ ਦੀ ਗੱਲ ਆਏਗੀ ਅਸੀਂ ਕਹਾਂਗੇ ਮਨ ਟਿਕ ਜਾਵੇ, ਕਿਉਂਕਿ ਮਨ ਟਿਕੇਗਾ ਤੇ ਜੀਵਨ ਚ ਆਨੰਦ ਹੈ, ਮਨ ਟਿਕੇਗਾ ਜੀਵਨ ਚ ਸਕੂਨ ਹੈ।
ਹੁਣ ਮਨ ਨੂੰ ਟਿਕਾਣਾ ਹੈ। ਮਨ ਜਿਹੜਾ ਉਹ ਨਾਮ ਨਾਲ ਟਿਕੇਗਾ ਜਦੋਂ ਅਸੀਂ ਗੁਰੂ ਨੂੰ ਫੜਾਵਾਂਗੇ। ਗੁਰੂ ਟਿਕਾਏਗਾ ਮਨ ਨੂੰ, ਮਾਇਆ ਨੇ ਨਹੀਂ ਟਿਕਾਣਾ। ਮਾਇਆ ਨੇ ਤਾਂ ਭੁਲੇਖੇ ਪਾਣੇ ਆ, ਮਾਇਆ ਨੇ ਤਾਂ ਝੂਠ ਨਾਲ ਜੋੜਨਾ ਹੈ, ਮਾਇਆ ਨੇ ਤਾਂ ਮਾੜੀ ਚੀਜ਼ਾਂ ਨਾਲ ਜੋੜਨਾ ਇਹਨੂੰ। ਰਜੋ ਤਮੋ ਸਤੋ, ਇਹ ਤਿੰਨ ਗੁਣ ਹੈ ਮਾਇਆ ਦੇ। ਬੰਦੇ ਨੂੰ ਫਸਾਣਾ ਹੋਵੇ ਤੇ ਇਹ ਮਾਇਆ ਜਿਹੜੀ ਤਿੰਨ ਗੁਣ ਸੁੱਟਦੀ ਹੈ ਤੇ ਜਾਲ 'ਚ ਫਸ ਜਾਂਦਾ। ਸਾਹਿਬ ਜੀ ਕਹਿੰਦੇ ਤੂੰ ਨਾਮ ਕਿਉਂ ਛੱਡਿਆ, ਤੂੰ ਗੁਰੂ ਘਰ ਆਉਣਾ ਕਿਉਂ ਛੱਡਿਆ, ਤੂੰ ਰੱਬ ਨੂੰ ਯਾਦ ਕਰਨਾ ਕਿਉਂ ਛੱਡਿਆ? ਕਿਉਂਕਿ ਤੂੰ ਆਪਣਾ ਮਨ ਮਾਇਆ ਨੂੰ ਸੌਂਪ ਦਿੱਤਾ। RAM ਨਾਮ ਕਾ ਸਿਮਰਨ ਛੋੜਿਆ, ਮਨ ਮਾਇਆ ਹਾਥ ਬਿਕਾਨਾ, ਮਾਤ ਪਿਤਾ ਭਾਈ ਸੁਤ ਬਨਤਾ ਤਾ ਕੈ ਰਸ ਲਪਟਾਨਾ। ਮਾਤਾ ਪਿਤਾ ਭਰਾ ਇਹਨਾਂ ਦੇ ਰਸ ਵਿੱਚ ਖਚਿਤ ਹੁੰਦਾ ਰਿਹਾ, ਇਹਨਾਂ 'ਚ ਲੱਗਿਆ ਰਿਹਾ। ਜੋਬਨ ਧਨ ਪ੍ਰਭਤਾ ਕੈ ਮਦ ਮੈਂ। ਸਾਹਿਬ ਜੀ ਕਹਿੰਦੇ ਜੋਬਨ ਜਵਾਨੀ, ਧਨ, ਪ੍ਰਭਤਾ ਦਾ ਭਾਵ ਹੈ ਵਡਿਆਈਆਂ, ਸ਼ਾਹੂਕਾਰ, ਅਹੁਦੇ। ਸਾਹਿਬ ਜੀ ਕਹਿੰਦੇ ਅਹਨਸ ਰਹਿ ਦੀਵਾਨਾ, ਇਹਨਾਂ ਵਿੱਚ ਦੀਵਾਨਾ ਹੋਇਆ ਬੈਠਾ। ਦੀਵਾਨਾ ਦਾ ਭਾਵ ਕੀ ਹੈ ਜੀ? ਕਿਸੇ ਚੀਜ਼ ਦੇ ਵਿੱਚ ਪੂਰੀ ਤਰ੍ਹਾਂ ਲੱਗ ਜਾਣਾ ਤੇ ਅਸੀਂ ਕਹਿੰਦੇ ਨਾ ਤੇ ਇਹਦੇ ਚ ਦੀਵਾਨਾ ਹੋਇਆ ਪਿਆ ਜਾਂ ਬਾਵਲਾ ਹੋਇਆ ਪਿਆ। ਸਾਹਿਬ ਜੀ ਕਹਿੰਦੇ ਸਾਰਾ ਦਿਨ ਮਾਇਆ, ਧਨ, ਦੌਲਤ, ਪਦਾਰਥ ਇਹਦੇ ਵਿੱਚ ਹੀ ਦੀਵਾਨਾ ਹੋਇਆ ਬੈਠਾ ਹੈ, ਗੁਰੂ ਕੋਲ ਆਉਂਦਾ ਹੀ ਨਹੀਂ ਹੈ, ਨਾਮ ਨਾਲ ਜੁੜਦਾ ਹੀ ਨਹੀਂ ਹੈ ਮਨੁੱਖ, ਜੇ ਜੁੜਨਾ ਨਹੀਂ ਚਾਹੁੰਦਾ। ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਮਦ ਦਾ ਭਾਵ ਹੈ ਨਸ਼ਾ। ਨਸ਼ੇ ਦਾ ਭਾਵ ਕੀ ਹੁੰਦਾ ਵੀ ਅਸੀਂ ਕਹਿ ਦਿੰਦੇ ਹਾਂ ਵੀ ਕੋਈ ਚੀਜ਼ ਨੂੰ ਅਸੀਂ ਪੂਰਨ ਤੌਰ ਤੇ ਜੀਵਨ 'ਚ ਪੱਕਾ ਕਰ ਲਈਏ, ਉਹ ਇੱਕ ਨਸ਼ਾ ਹੈ। ਕਿਸੇ ਪ੍ਰਕਾਰ ਦੀ ਵੀ ਚੀਜ਼ ਹੈ, ਜਦੋਂ ਉਹਨੂੰ ਅਸੀਂ ਹਰ ਵਕਤ ਵਰਤਦੇ ਹਾਂ ਜੀਵਨ ਦੇ ਅੰਦਰ, ਜਾਂ ਸਾਡੀ ਇੱਕ ਲੋੜ ਬਣ ਜਾਂਦੀ ਹੈ, ਉਹ ਇੱਕ ਨਸ਼ਾ ਹੈ। ਜੇ ਨਾਮ ਨਾਲ ਜੁੜ ਜਾਂਗੇ, ਨਾਮ ਦਾ ਨਸ਼ਾ ਲੱਗ ਜਾਣਾ ਸਾਨੂੰ, ਉਹ ਵੀ ਇੱਕ ਲੋੜ ਬਣ ਜਾਏਗੀ ਸਾਡੀ ਜੀਵਨ ਦੀ, ਜ਼ਰੂਰਤ ਬਣ ਜਾਏਗੀ। ਜਿਵੇਂ ਨਸ਼ੇੜੀ ਦੀ ਇੱਕ ਨਸ਼ਾ ਜ਼ਰੂਰਤ ਬਣ ਜਾਂਦੀ ਹੈ, ਲੋੜ ਬਣ ਜਾਂਦੀ ਹੈ, ਜੋ ਮਰਜ਼ੀ ਹੋ ਜੇ, ਦੁਨੀਆ ਇੱਧਰ ਦੀ ਉੱਧਰ ਹੋ ਜੇ, ਉਹਨੇ ਨਸ਼ਾ ਕਰਨਾ ਹੀ ਕਰਨਾ ਹੈ। ਚਾਹੇ ਉਹਨੂੰ ਮਿਹਨਤ ਨਾ ਕਰਨੀ ਪਵੇ, ਚਾਹੇ ਉਹਨੂੰ ਕੀਮਤੀ ਦਾਤਾਂ ਕਿਉਂ ਨਾ ਵੇਚਣੀਆਂ ਪੈਣ, ਪਰ ਉਹਨੇ ਨਸ਼ਾ ਕਰਨਾ ਹੈ। ਜਦੋਂ ਅਸੀਂ ਨਾਮ ਨਾਲ ਜੁੜ ਜਾਵਾਂਗੇ, ਬੰਦਗੀ ਨਾਲ ਜੁੜ ਜਾਵਾਂਗੇ, ਫਿਰ ਜੋ ਮਰਜ਼ੀ ਹੋ ਜਾਵੇ ਅਸੀਂ ਜੁੜਾਂਗੇ। ਫਿਰ ਜੋ ਮਰਜ਼ੀ ਹੋ ਜਾਏ, ਜਿਹਨੂੰ ਬਾਬਾ ਫਰੀਦ ਜੀ ਆਖਦੇ ਨੇ, ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇ, ਚੱਲਾਂ ਤਾਂ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇ। ਫਿਰ ਜੋ ਮਰਜ਼ੀ ਹੋ ਜੇ, ਵਿਕਾਰਾਂ ਦਾ ਚਿੱਕੜ ਹੋ ਜੇ, ਜਿੰਨਾ ਮਰਜ਼ੀ ਹੋ ਜਾਵੇ, ਉਹ ਫਿਰ ਪਹੁੰਚਦਾ, ਕਿਉਂਕਿ ਇੱਕ ਲੋੜ ਬਣ ਗਈ, ਨਸ਼ਾ ਲੱਗ ਗਿਆ ਨਾਮ ਦਾ, ਬੰਦਗੀ ਦਾ ਨਸ਼ਾ ਲੱਗ ਗਿਆ। ਸਾਹਿਬ ਜੀ ਕਹਿੰਦੇ ਇਹਨੂੰ ਮਾਇਆ ਦਾ ਨਸ਼ਾ ਹੈ, ਇਸ ਲਈ ਗੁਰੂ ਕੋਲ ਨਹੀਂ ਆਉਂਦਾ, ਮਾਇਆ 'ਚ ਰਹਿਣਾ ਪਸੰਦ ਕਰਦਾ ਹੈ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਸ ਰਹਿ ਦੀਵਾਨਾ, ਦੀਨ ਦਿਆਲ ਸਦਾ ਦੁੱਖ ਭੰਜਨ ਤਾਂ ਸਿਉ ਮਨ ਨਾ ਲਗਾਨਾ। ਸਾਹਿਬ ਕਹਿੰਦੇ ਜਿਹੜਾ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ, ਜਿਹੜਾ ਸਾਰੀ ਰੁਕਾਵਟਾਂ ਨੂੰ ਖਤਮ ਕਰਨ ਵਾਲਾ ਹੈ, ਉਹਦੇ ਨਾਲ ਮਨ ਨਹੀਂ ਜੋੜਦਾ ਏ, ਉਹਦੇ ਵੱਲ ਮਨ ਜਾਂਦਾ ਹੀ ਨਹੀਂ ਸਾਡਾ। ਜੇ ਕੁਦਰਤੀ ਖਿਆਲ ਚਲਾ ਜਾਵੇ ਨਾਮ ਜਪਣ ਦਾ, ਮਨ ਰੋਕ ਦੇਗਾ ਵੀ ਭਲਿਆ ਰਹਿਣ ਦੇ। ਜੇ ਖਿਆਲ ਚਲਾ ਜਾਵੇ ਨਾਮ ਜਪਣ ਦਾ, ਗੁਰਬਾਣੀ ਪੜ੍ਹਨ ਦਾ, ਮਨ ਰੋਕ ਦਿੰਦਾ। ਸਾਹਿਬ ਜੀ ਕਹਿੰਦੇ ਜਿਹਨੇ ਸਾਰੇ ਤੇਰੇ ਦੁੱਖਾਂ ਨੂੰ ਦੂਰ ਕਰਨਾ ਹੈ, ਸਾਹਿਬ ਜੀ ਕਹਿੰਦੇ ਉਹਦੇ ਨਾਲ ਤੂੰ ਜੁੜਦਾ ਨਹੀਂ, ਉਹਦੇ ਨਾਲ ਮਨ ਨਹੀਂ ਜੋੜਦਾ ਤੂੰ। ਤਾਂ ਸਿਉ ਮਨ ਨਾ ਲਗਾਨਾ, ਜਨ ਨਾਨਕ ਕੋਟਨ ਮੈਂ ਕਹੋ ਕਿਨਹੂ ਗੁਰਮੁਖ ਹੋਏ ਪਛਾਨਾ। ਕਰੋੜਾਂ ਚ ਕੋਈ ਵਿਰਲਾ ਹੈ ਜਿਹੜਾ ਗੁਰੂ ਦੇ ਸਨਮੁਖ ਬੈਠ ਕੇ ਇਸ ਗੱਲ ਦੀ ਪਹਿਚਾਣ ਕਰ ਲੈਂਦਾ, ਮਾਇਆ ਨਹੀਂ, ਨਾਮ ਨੇ ਮੇਰੇ ਨਾਲ ਜਾਣਾ ਹੈ, ਪਦਾਰਥਾਂ ਨੇ ਨਹੀਂ, ਬੰਦਗੀ ਨੇ ਮੇਰੇ ਨਾਲ ਜਾਣਾ ਹੈ, ਇਸ ਸੰਸਾਰ ਦੀਆਂ ਦਾਤਾਂ ਨੇ ਨਹੀਂ, ਜੋ ਸਾਧ ਸੰਗਤ ਚ ਬੈਠ ਕੇ ਕਮਾਈ ਕੀਤੀ ਹੈ ਉਹਨੇ ਨਾਲ ਜਾਣਾ ਹੈ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਮੈਂ ਰਹਿਮਤ ਕੀਤੀ ਹੈ। ਜਿਹੜੇ ਮਨੁੱਖ ਮਾਇਆ ਦੇ ਵਿੱਚ ਪੂਰਨ ਤੌਰ ਤੇ ਖਚਿਤ ਹੋ ਜਾਂਦੇ ਨੇ, ਉਹ ਅਕਸਰ ਬੰਦਗੀ ਨੂੰ ਭੁੱਲਦੇ ਨੇ। ਫਿਰ ਉਹਨਾਂ ਲਈ ਨਾਮ ਜ਼ਰੂਰੀ ਨਹੀਂ ਹੁੰਦਾ, ਫਿਰ ਉਹਨਾਂ ਲਈ ਬੰਦਗੀ ਜ਼ਰੂਰੀ ਨਹੀਂ ਹੁੰਦੀ, ਉਹਨਾਂ ਲਈ ਫਿਰ ਮਾਇਆ ਜ਼ਰੂਰੀ ਹੋ ਜਾਂਦੀ, ਕਿਉਂਕਿ ਨਸ਼ਾ ਲੱਗ ਗਿਆ ਜੀ। ਜਦੋਂ ਨਸ਼ਾ ਲੱਗ ਜੇ ਫਿਰ ਉਸ ਚੀਜ਼ ਨੂੰ ਛੱਡਣਾ ਬਹੁਤ ਮੁਸ਼ਕਲ ਹੋ ਜਾਂਦਾ, ਸਾਰੀ ਉਮਰ ਇਸੇ ਤਰ੍ਹਾਂ ਲੰਘ ਜਾਂਦੀ। ਨਸ਼ੇੜੀ ਨੂੰ ਨਸ਼ਾ ਲੱਗ ਜਾਵੇ, ਸਾਰੀ ਉਮਰ ਇਸੇ ਤਰ੍ਹਾਂ ਲੰਘ ਜਾਂਦੀ ਹੈ, ਜੀਵਨ ਖਰਾਬ ਹੋਇਆ ਰਹਿੰਦਾ। ਜਿਨ੍ਹਾਂ ਨੂੰ ਮਾਇਆ ਦਾ ਨਸ਼ਾ ਲੱਗ ਜਾਂਦਾ, ਸਾਹਿਬ ਜੀ ਕਹਿੰਦੇ ਉਹ ਵੀ ਨਾਮ ਤੋਂ ਵਾਂਝੇ ਹੋ ਜਾਂਦੇ ਨੇ, ਬੰਦਗੀ ਤੋਂ ਵਾਂਝੇ ਹੋ ਜਾਂਦੇ। ਨੌਵੇਂ ਪਾਤਸ਼ਾਹ ਜੀ ਨੇ ਇਹ ਗੱਲ ਸਮਝਾਈ, ਮਨ ਮਾਇਆ ਮੈਂ ਫਦ ਰਿਓ, ਫਦ ਦਾ ਭਾਵ ਹੈ ਫਸਿਆ ਰਹਿਣਾ। ਜਿਨ੍ਹਾਂ ਦਾ ਮਨ ਮਾਇਆ ਦੇ ਵਿੱਚ ਫਸਿਆ ਰਹਿੰਦਾ ਹੈ, ਸਭ ਤੋਂ ਵੱਡਾ ਨੁਕਸਾਨ ਹੁੰਦਾ ਜੀ, ਬਿਸਰਿਓ ਗੋਬਿੰਦ ਨਾਮ, ਉਹਨਾਂ ਨੂੰ ਨਾਮ ਭੁੱਲਦਾ ਹੈ।
ਉਹਨਾਂ ਨੂੰ ਬੰਦਗੀ ਭੁੱਲਦੀ, ਉਹਨਾਂ ਨੂੰ ਜਪਜੀ ਸਾਹਿਬ ਭੁੱਲ ਜਾਂਦਾ ਹੈ। ਜੇ ਅਸੀਂ ਇਹ ਕਾਰਜ ਕਰ ਲਈਏ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜੇ ਮਾਇਆ ਦੇ ਬਜਾਏ ਗੁਰੂ ਨੂੰ ਵੇਚ ਦਈਏ, ਫਿਰ ਬੱਲੇ ਬੱਲੇ ਜੀ, ਫਿਰ ਜੀਵਨ 'ਚ ਸਕੂਨ ਵੀ ਹੈ ਤੇ ਆਨੰਦ ਵੀ ਹੈ। ਇਸ ਲਈ ਸਾਹਿਬ ਜੀ ਕਹਿੰਦੇ, ਮਨ ਮਾਇਆ ਮੈਂ ਫਦ ਰਿਓ, ਬਿਸਰਿਓ ਗੋਬਿੰਦ ਨਾਮ, ਕਹੋ ਨਾਨਕ ਬਿਨ ਹਰ ਭਜਨ ਜੀਵਨ ਕਉਨੇ ਕਾਮ। ਬਗੈਰ ਬੰਦਗੀ ਤੋਂ, ਬਗੈਰ ਨਾਮ ਤੋਂ, ਸਾਹਿਬ ਜੀ ਕਹਿੰਦੇ ਦੱਸ ਜੀਵਨ ਕਿਸ ਕੰਮ ਦਾ? ਕਿਸੇ ਕੰਮ ਦਾ ਨਹੀਂ। ਨਾਮ ਜ਼ਰੂਰੀ ਹੈ। ਮੈਂ ਫਿਰ ਬੇਨਤੀ ਕਰਾਂ, ਦੁਨਿਆਵੀ ਤੌਰ ਤੇ ਕਿਰਤ ਬਿਰਤ ਨੂੰ ਜਾਂ ਹੋਰ ਦਾਤਾਂ ਨੂੰ ਤਿਆਗਣਾ ਨਹੀਂ ਹੈ, ਉਹਦੇ ਨਸ਼ੇ ਚੋਂ ਬਾਹਰ ਨਿਕਲਣਾ ਸੀ। ਨਸ਼ੇ ਚੋਂ ਬਾਹਰ ਨਿਕਲ ਕੇ ਮਾਇਆ ਦੇ ਸਿਰਫ ਨਾਮ ਦੇ ਨਸ਼ੇ ਨਾਲ ਜੁੜਨਾ ਹੈ, ਬੰਦਗੀ ਦੇ ਨਾਲ ਜੁੜਨਾ ਹੈ, ਕਿਉਂਕਿ ਅੰਤਲੇ ਸਮੇਂ ਨਾਮ ਨੇ ਹੀ ਸਾਡਾ ਸਹਾਰਾ ਬਣਨਾ ਹੈ। ਕਹੋ ਨਾਨਕ ਬਿਨ ਹਰ ਭਜਨ ਜੀਵਨ ਕਉਨੇ ਕਾਮ। ਬਿਨਾਂ ਬੰਦਗੀ ਤੋਂ, ਬਿਨਾਂ ਨੇਮ ਤੋਂ, ਬਿਨਾਂ ਜਪਜੀ ਸਾਹਿਬ ਤੋਂ, ਸਾਹਿਬ ਕਹਿੰਦੇ ਜੀਵਨ ਜਿਉਣਾ ਕਿਸੇ ਕੰਮ ਦਾ ਨਹੀਂ, ਉਹ ਜੀਵਨ ਵਿਅਰਥ ਹੈ ਜਿਹੜਾ ਨਾਮ ਤੋਂ, ਬੰਦਗੀ ਤੋਂ ਵਾਂਝਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਸਾਹਿਬ ਜੀ ਕਿਰਪਾ ਕਰਨ। ਆਓ।